ਮਕੇਰੀਆਂ ਦੇ ਪਿੰਡ ਅਬਦੁੱਲਾਪੁਰ ਦੀ ਇੱਕ ਬਹੁਤ ਹੀ ਦੁਖਦਾਇਕ ਖਬਰ ਸਾਹਮਣੇ ਆਈ ਹੈ। ਮਕੇਰੀਆਂ ਦੇ ਡੀਐਸਪੀ ਸਰਦਾਰ ਕੁਲਵਿੰਦਰ ਸਿੰਘ ਵਿਰਕ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ ਉਹਨਾਂ ਨੇ ਦੱਸਿਆ ਵੀ ਕੱਲ੍ਹ ਸ਼ਾਮ ਕੋਈ ਦੁਪਹਿਰ ਵੇਲੇ ਸੌਰਵ ਸ਼ਰਮਾ ਦੇ ਘਰ ਵਾਲਾ ਵੱਲੋਂ ਸਾਨੂੰ ਇੱਥੇ ਕੰਪਲੇਂਟ ਪਾਈ ਸੀ, ਸਾਡਾ ਮੁੰਡਾ ਦੋ ਤਿੰਨ ਦਿਨ ਤੋਂ ਨਹੀਂ ਮਿਲਿਆ। ਉੱਥੇ ਹੀ ਜਦੋਂ ਮਕੇਰੀਆਂ ਦੀ ਪੁਲਿਸ ਪਾਰਟੀ ਵੱਲੋਂ ਛਾਣਬੀਣ ਕੀਤੀ ਜਾ ਰਹੀ ਸੀ ਤੇ ਅੱਜ ਉਹਨਾਂ ਨੂੰ ਪਿੰਡ ਵੱਲੋਂ ਹੀ ਕੋਈ ਇਤਲਾਹ ਮਿਲੀ ਕੋਈ ਮੰਡ ਦੇ ਵਿੱਚ ਕਿਸੇ ਵਿਅਕਤੀ ਦੀ ਲਾਸ਼ ਪਈ ਆ। ਉੱਥੇ ਹੀ ਮਕੇਰੀਆਂ ਦੀ ਜਦੋਂ ਪੁਲਿਸ ਪਾਰਟੀ ਉਸ ਮੰਡ ਦੇ ਵਿੱਚ ਪਹੁੰਚੀ ਤੇ ਦੇਖਿਆ, ਉੱਥੇ ਸੌਰਵ ਸ਼ਰਮਾ ਦੀ ਹੀ ਲਾਸ਼ ਪਈ ਸੀ। ਉੱਥੇ ਹੀ ਉਹਨਾਂ ਨੇ ਲਾਸ਼ ਨੂੰ ਆਪਣੀ ਕਬਜ਼ੇ ਵਿੱਚ ਲੈ ਘਰ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰਤੀ। ਜੋ ਵੀ ਦੋਸ਼ੀ ਆ, ਉਹਨੂੰ ਛੇਤੀ ਹੀ ਫੜ ਲਿਆ ਜਾਵੇਗਾ। ਮਕੇਰੀਆਂ ਤੋਂ ਕੁਲਵਿੰਦਰ ਹੈਪੀ।
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ।
ਕੀ ਗੱਲ ਹੋਈ ਹੈ ਮਾਮਲਾ?
ਗੱਲ ਜੀ ਆ ਮੁੰਡਾ ਪਰਸੋਂ ਕੋਈ ਬਾਰਾਂ ਕੁ ਵਜੇ ਦੀ ਗੱਲ ਹੈ ਜੀ।
ਕੀ ਨਾਮ ਉਹਨਾਂ ਦਾ?
ਇਹਦਾ ਮੁੰਡੇ ਦਾ ਨਾਂ ਉਦਾਂ ਤੇ ਇਹਨੂੰ ਕਹਿੰਦੇ ਸੀ ਕਿ ਸੌਰਵ ਸੌਰਵ।
ਹਾਂਜੀ।
ਇਹ ਜੀ ਮੁੰਡੇ ਨੂੰ ਫੋਨ ਆਇਆ ਹਮੀਰਪੁਰੋਂ ਕੋਈ ਸਾਢੇ ਕੁ ਗਿਆਰਾਂ ਵਜੇ, ਤੇ ਬੰਦਾ ਕਹਿੰਦਾ ਵੀ ਜ਼ਰੂਰੀ ਆ ਤੂੰ ਜਲਦੀ ਕੰਮ ਹੈ ਕੋਈ। ਇਹ ਹਮੀਰਪੁਰ ਦਾ ਮੁੰਡਾ ਸੀਗਾ ਕੋਈ ਸਾਈਆਂ ਤੋਂ। ਜਦੋਂ ਇਹ ਮੁੰਡਾ ਗਿਆ ਆ ਉੱਥੇ, ਰਾਤ ਤੱਕ ਮੁੰਡਾ ਵਾਪਸ ਨਹੀਂ ਆਇਆ ਜੀ। ਫਿਰ ਅਸੀਂ ਇਹਨੂੰ ਕਾਫੀ ਮਤਲਬ ਪੁੱਛਿਆ, ਕੋਸ਼ਿਸ਼ ਕੀਤੀ, ਕਹਿੰਦਾ ਦੋਹਾਂ ਤਿੰਨਾਂ ਦਿਨਾਂ ਤੱਕ ਮੁੰਡੇ ਨੇ ਘਰ ਆ ਜਾਣਾ। ਅਸੀਂ ਫੇਰ ਕੱਲ੍ਹ ਜਾ ਕੇ ਇਹਦੀਆਂ ਰਿਕਾਰਡਿੰਗਾਂ ਕਢਾਈਆਂ ਆ, ਉਹਦੇ ਵਿੱਚ ਇਹ ਮੁੰਡੇ ਦੇ ਨਾਲ ਹੀ, ਇਹ ਕਹਿੰਦਾ ਮੈਂ ਮੁੰਡੇ ਦੇ ਨਾਲ ਹੈ ਨਹੀਂਗਾ। ਫਿਰ ਜਦੋਂ ਅਸੀਂ ਪਤਾ ਕੀਤਾ ਆ, ਪਿੰਡ ਘੁੰਮੇ ਫਿਰੇ ਆ, ਰਿਕਾਰਡਿੰਗਾਂ ਕਢਾ ਕੇ, ਫਿਰ ਕੱਲ੍ਹ ਇਹ ਚਾਰ ਵਜੇ ਫਰਾਰ ਹੋ ਗਏ ਜੀ ਸਾਰਾ ਟੱਬਰ ਹੀ। ਫਿਰ ਅਸੀਂ ਪਿੰਡੋਂ ਪਤਾ ਪੁਤਾ ਕੀਤਾ, ਪਿੰਡ ਦੇ ਕਹਿੰਦੇ ਵੀ ਇੱਕ ਦੋ ਬੰਦੇ ਨੇ ਦੱਸਿਆ ਭਈਏ ਨੇ ਵੀ ਇੱਥੇ ਘੁੰਮਦਾ ਸੀਗਾ ਇਹ, ਤੇ ਇਹ ਪਾਣੀ ਜੰਗਲਾਤ 'ਚ ਲੈ ਲੈ ਜਾਂਦਾ ਸੀ। ਇਹਨੇ ਪਤਾ ਨਹੀਂ ਵੀ ਉਹਦੇ ਸਿਰ 'ਚ ਸੱਟ ਮਾਰੀ ਹੈ ਜਾਂ ਕੀ ਕੀਤਾ, ਮੁੜ ਕੇ ਉਹਨੂੰ ਕਰਦਾ ਸੀ ਵੀ ਠੀਕ ਹੋ ਜੇ। ਫਿਰ ਉਹ ਅਸੀਂ ਜਿੱਦਾਂ ਭਈਏ ਨੇ ਦੱਸਿਆ, ਅਸੀਂ ਉਸ ਦੱਸੀ ਨਿਸ਼ਾਨਦੇਹੀ ਤੇ ਗਏ ਆ। ਜਦੋਂ ਉੱਥੇ ਡੈੱਡ ਬੋਡੀ ਪਈ ਆ, ਚੱਪਲਾਂ ਚੱਕ ਕੇ ਨੇ ਲਾਗੇ ਰੱਖੀਆਂ ਆ, ਮੋਟਰਸਾਈਕਲ ਦੂਜੇ ਪਾਸੋਂ ਖਿੱਚ ਕੇ ਲਿਆ ਕੇ ਉਹ ਵੀ ਉਹਦੇ ਲਾਗੇ ਰੱਖਿਆ ਆ, ਤੇ ਮਤਲਬ ਕਿ ਕਾਫੀ ਉਹਦੇ ਰਗੜਾਂ ਰੁਗੜਾਂ ਲੱਗੀਆਂ, ਸਿਰ 'ਚ ਵੀ ਸੱਟ ਲੱਗੀ ਹੈ ਜੀ, ਤੇ ਪਤਾ ਨਹੀਂ ਕਿੱਦਾਂ ਕੋਹ ਕੋਹ ਮਾਰਿਆ ਜੀ ਉਹਨੇ।
ਪ੍ਰਸ਼ਾਸਨ ਵੱਲੋਂ ਕ- ਕੀ ਕਿਹਾ?
ਪ੍ਰਸ਼ਾਸਨ ਵੱਲੋਂ ਸਾਨੂੰ ਪੂਰੀ ਜੀ ਸਹਿਯੋਗ ਦੇ ਰਿਹਾ ਪ੍ਰਸ਼ਾਸਨ ਜੀ। ਡੀਐਸਪੀ ਸਾਹਿਬ ਮੌਕੇ ਤੇ ਸੀਗੇ ਜੀ, ਐਸਐਚਓ ਸਾਹਿਬ ਸੀਗੇ, ਬਾਕੀ ਸਟਾਫ ਸੀਗਾ ਉਹਨਾਂ ਦਾ ਜੀ।
ਹਾਂ, ਹੁਣ ਕੀ ਚਾਹੁੰਦੇ ਤੁਸੀਂ ਜੀ?
ਅਸੀਂ ਤਾਂ ਇਹੋ ਚਾਹੁੰਦੇ ਹਾਂ ਜੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਪਿੰਡ ਦਾ ਬਹੁਤਾ ਹੋਣਹਾਰ ਮੁੰਡਾ ਸੀਗਾ ਜੀ, ਲਾਇਕ ਮੁੰਡਾ ਸੀਗਾ ਬਹੁਤ ਜ਼ਿਆਦਾ।
ਧੰਨਵਾਦ। ਕੀ ਮਾਮਲਾ ਹੈਗਾ ਜਿਹੜਾ ਅੱਜ ਹਸਪਤਾਲ ਦੇ ਵਿੱਚ ਬੋਡੀ ਮਿਲੀ?
ਜੋ ਕੱਲ੍ਹ ਛੱਬੀ ਤਰੀਕ ਨੂੰ ਥਾਣੇ ਮਕੇਰੀਆਂ ਸ਼ਾਮ ਸਮੇਂ ਇਤਲਾਹ ਮਿਲੀ ਸੀ ਕਿ ਇੱਕ ਸੌਰਵ ਸ਼ਰਮਾ ਨਾਂ ਦਾ ਨੌਜਵਾਨ ਉਮਰ ਕਰੀਬ ਪੱਚੀ ਸਾਲ, ਜੋ ਅਬਦੁੱਲਾਪੁਰ ਦਾ ਰਹਿਣ ਵਾਲਾ ਹੈ, ਉਹ ਮਿਤੀ ਪੱਚੀ ਤਰੀਕ ਨੂੰ ਵਕਤ ਕਰੀਬ ਸਾਢੇ ਗਿਆਰਾਂ ਵਜੇ ਆਪਣੇ ਘਰੋਂ ਗਿਆ ਸੀ ਕਿ ਉਹ ਆਪਣੇ ਕਿਸੇ ਦੋਸਤ ਨੂੰ ਮਿਲਣ ਜਾ ਰਿਹਾ ਬਾਊਪੁਰ।
ਤੇ ਵਾਪਸ ਨਹੀਂ ਆਇਆ। ਜੋ ਇਤਲਾਹ ਮਿਲਣ ਤੇ ਨਹੀਂ ਥਾਣੇ ਮੁਕੇਰੀਆਂ ਨੇ ਗੁੰਮਸ਼ੁਦਗੀ ਦਰਜ ਕਰਕੇ ਉਹਦੀ ਭਾਲ ਸ਼ੁਰੂ ਕੀਤੀ ਸੀ। ਅੱਜ ਸੁਬਾਹ ਸੁਬਾਹ ਗਿਆਰਾਂ ਏ ਐਮ ਉਹਦੇ ਪਰਿਵਾਰਕ ਮੈਂਬਰਾਂ ਨੂੰ ਇਤਲਾਹ ਮਿਲੀ ਕਿ ਪਿੰਡ ਬਾਊਪੁਰ ਦੇ ਅੱਗੇ ਜਿਹੜਾ ਮੰਡ ਪੈਂਦਾ, ਉੱਥੇ ਇੱਕ ਨੌਜਵਾਨ ਦੀ ਲਾਸ਼ ਪਈ ਆ। ਉੱਥੇ ਜਾ ਕੇ ਚੈੱਕ ਕੀਤਾ ਤਾਂ ਉਹ ਲਾਸ਼ ਜਿਹੜਾ ਗੁੰਮਸ਼ੁਦਾ ਨੌਜਵਾਨ ਸੌਰਵ ਸ਼ਰਮਾ ਦੀ ਸੀਗੀ। ਉਹ ਜੋ ਲਾਸ਼ ਕਾਫੀ ਗਲਣੀ ਸ਼ੁ- ਸ਼ੁਰੂ ਹੋ ਗਈ ਸੀ। ਜੋ ਹੁਣ ਉਹਦੇ ਪਿਤਾ ਨੇ ਬਿਆਨ ਦਿੱਤਾ ਆ ਕਿ ਉਸਦਾ ਲੜਕਾ ਜਿਹੜਾ ਆ, ਉਹ ਆਪਣੇ ਦੋਸਤ ਜਿਹੜਾ ਹੈਗਾ ਆ ਸਿੱਪੀ ਸੰਦੀਪ ਆ, ਸਨ of Sarwan ਮਸੀਹ, ਬਾਊਪੁਰ ਦਾ ਰਹਿਣ ਵਾਲਾ, ਉਹਦੇ ਨਾਲ ਘੁੰਮਦਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਆਇਆ ਆ ਤੇ ਉਹਨੇ ਹੁਣ ਆਪਣਾ ਬਿਆਨ ਦਰਜ ਕਰਾਇਆ ਆ ਕਿ ਉਹਨਾਂ ਦੇ ਲੜਕੇ ਨੂੰ ਉਕਤ ਸਿੱਪੀ ਸੰਦੀਪ ਨੇ ਕੋਈ ਗੁੱਝੀ ਸੱਟ ਮਾਰ ਕੇ ਜਾਂ ਕੋਈ ਜ਼ਹਿਰੀਲੀ ਚੀਜ਼ ਦੇ ਕੇ ਕਤਲ ਕਰਕੇ ਉਹਦੀ ਲਾਸ਼ ਜਿਹੜੀ ਆ ਖੁਰਦ-ਪੁਰਦ ਕਰਨ ਦੀ ਨੀਅਤ ਨਾਲ ਉਹਦੀ ਲਾਸ਼ ਜਿਹੜੀ ਆ ਸੰਘਣੇ ਕਮਾਦ ਦੇ ਵਿੱਚ ਸਿੱਟੀ ਆ, ਜਿਹਦੇ ਲਾਗੇ ਉਹਦਾ ਮੋਟਰਸਾਈਕਲ ਵੀ ਪਿਆ ਹੋਇਆ ਸੀ। ਉਹ ਬਿਆਨ ਲਿਖਣ ਤੋਂ ਬਾਅਦ ਅਸੀਂ ਪਰਚਾ ਦਰਜ ਕਰ ਦਿੱਤਾ ਹੈ। ਪਰਚਾ ਦਰਜ ਕਰਕੇ ਉਹਨੂੰ ਤਫਤੀਸ਼ ਕਰ ਰਹੇ ਹਾਂ ਤੇ ਦੌਰਾਨੇ ਤਫਤੀਸ਼ ਪੋਸਟਮਾਰਟਮ ਵਿੱਚ ਜੋ ਵੀ ਕਾਜ਼ ਆਫ ਡੈਥ ਆਊਗਾ, ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ।
ਤੇ ਕੀ ਇਹਨਾਂ ਦਾ ਅੱਗੇ ਵੀ ਕੋਈ ਲਾਗਤ ਪਾਈ ਸੀਗੀ ਜਾਂ ਕਿੱਦਾਂ ਕੋਈ ਮਾਮਲਾ ਇਦਾਂ ਦਾ ਕੋਈ ਸਾਹਮਣੇ ਆਇਆ ਹੋਵੇ?
ਇਹ ਇਹਦਾ ਇਨਵੈਸਟੀਗੇਸ਼ਨ ਦਾ ਮੈਟਰ ਆ, ਇਨਵੈਸਟੀਗੇਸ਼ਨ ਚ ਆਊਗਾ ਸਾਰਾ ਕੁਝ।
ਓਕੇ।